ਮੈਨੂੰ ਘਰ ਦੇ ਕਹਿੰਦੇ ਸੀ ਨਹੀਂ ਜਾਣਾ, ਮੈਂ ਕਿਹਾ ਮੈਂ ਜਾਣਾ ਹੀ ਜਾਣਾ, ਜੋ ਮਰਜ਼ੀ ਹੋਏ। ਕਹਿੰਦੇ ਤੂੰ ਮਰ ਜਾਏਗੀ। ਮੈਂ ਕਿਹਾ ਮੈਂ ਬਾਬਾ ਸ਼ਹੀਦਾਂ ਵਾਲੇ ਦੇ ਘਰ ਮਰਾਂਗੀ, ਹੋਰ ਮੈਨੂੰ ਕੀ ਚਾਹੀਦਾ ਹੈ? ਮੈਨੂੰ ਪੰਦਰਾਂ ਵੀਹ ਸਾਲ ਹੋ ਗਏ ਆਉਂਦੇ ਨੂੰ, ਮੈਂ ਨਹੀਂ ਆਉਂਦੀ, ਮੈਨੂੰ ਬਾਬਾ ਜੀ ਲਿਆਉਂਦੇ ਖੰਡੇ ਵਾਲੇ। ਮੈਨੂੰ ਪਤਾ ਨਹੀਂ ਹੁੰਦਾ, ਮੈਂ ਵੀਰ ਸ਼ੁੱਕਰਵਾਰ ਬਿਮਾਰ ਹੁੰਦੀ, ਸ਼ਨੀਵਾਰ ਮੇਰੀ ਚੜ੍ਹਦੀ ਕਲਾ ਹੋ ਜਾਂਦੀ ਆ। ਤੇ ਅੱਜ ਮੈਨੂੰ ਕਹਿੰਦਾ ਹੀ ਨਹੀਂ ਜਾਣਾ, ਮੈਂ ਕਿਹਾ ਮੈਂ ਜਾਣਾ ਹੀ ਜਾਣਾ। ਮੁੜ ਕੇ ਫੇਰ ਵੇਖ ਲਓ ਸਭ ਕੁਝ ਫੈਸਲਾ ਹੋ ਗਿਆ, ਸਭ ਕੁਝ ਬੱਤੀਆਂ ਵੀ ਜਾਗੀਆਂ, ਮੈਂ ਆ ਗਈ। ਚਲੋ ਬਹਿ ਗਈ ਚੁਪਹਿਰੇ ਦੇ ਵਿੱਚ ਬਹਿ ਗਈ, ਫੇਰ ਚਲੀ ਗਈ, ਫੇਰ ਕੋਈ ਗੱਲ ਨਹੀਂ, ਮੇਰਾ ਪਾਠ ਹੋ ਗਿਆ, ਮੈਨੂੰ ਇਹੋ ਬਹੁਤ।
Baba deep singh ਜੀ ਲੱਗਦਾ ਅੰਗ ਸੰਗ ਸਹਾਈ ਹੈਗੇ ਨੇ।
ਅੰਗ ਸੰਗ ਸਹਾਈ, ਸਦਾ ਹੀ ਸਹਾਈ, ਹਾਂ, ਸਦਾ ਹੀ ਅੰਗ ਸੰਗ।
ਸ਼ਹੀਦ ਜਿਹੜੇ ਆ ਨਾ, ਅਸੀਂ ਆਨੇ ਅੰਗ ਸੰਗ ਸਹਾਈ। ਸ਼ਹੀਦ ਨੂੰ ਮਾੜਾ ਜਿਹਾ ਅਰਦਾਸ ਕਰੋ, ਸ਼ਹੀਦ ਕਿਤੇ ਗਿਆ ਨਹੀਂ ਆ, ਸ਼ਹੀਦ ਤੁਹਾਡੇ ਸੱਜੇ ਨਾਲ ਆ, ਠੀਕ ਆ। ਅਸੀਂ ਆਨੇ ਗੁਰੂ ਘਰ ਆ, ਗੁਰੂ ਘਰ ਉਹਨੇ ਸ਼ਹੀਦ ਤੁਹਾਡੇ ਨਾਲ ਆ। ਸ਼ਹੀਦ ਤੇ ਲੱਕ ਪਕੜੀ ਮਾਰਦੇ ਆ, ਆ ਮੇਰਾ ਸਿੰਘ ਤਿਆਰ ਬਰ ਯਾਰ ਆ, ਮੇਰੇ ਖਾਲਸਾ, ਮੇਰੀਆਂ ਫੌਜਾਂ ਹੋਣ ਹਨਾ, ਮੇਰੇ ਪਿਆਰੀ ਸਾਧ ਸੰਗਤ ਆਵੇ। ਘਰੋਂ ਅਰਦਾਸ ਲੈ ਕੇ ਤੁਰ ਪਾਂਗੇ ਨਾ ਆਪਾਂ, ਬਾਬਾ ਜੀ ਤੇਰੇ ਕੋਲ ਲੱਗੇ ਆ, ਮਹਾਰਾਜ ਤੇ ਅੰਗ ਸੰਗ ਉਦੋਂ ਤੁਰ ਪੈਂਦੇ ਨਾਲ ਵੀ ਚੱਲ ਤੇਰਾ ਮੋਬਾਈਲ ਵਿੰਗਾ ਨਹੀਂ ਹੋਣ ਦੇਣਾ, ਠੀਕ ਆ। ਆ ਕੋਈ ਸੋਸੇ ਬਾਜ਼ੀਆਂ ਬੂਜੀਆਂ ਜਿਹੜੀਆਂ ਕਰਨ ਦੇ ਉਹ ਹੋ ਜਾਣਾ, ਜੇ ਹੋਣਾ ਕੁਛ ਨਹੀਂ ਹੋਣਾ। ਗੱਜਦੇ ਰਹੋ, ਚੜ੍ਹਦੀ ਕਲਾ ਰਹੋਗੇ। ਜੈਕਾਰਾ ਹੋ ਜਾਂਦੇ ਆਲੋ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਨੂੰ ਭਾਵ। ਸਤਿ ਸ੍ਰੀ ਅਕਾਲ।
ਸੋ ਇਹ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਤਸਵੀਰਾਂ ਜਿੱਥੇ ਗੱਜਦੇ ਵੱਜਦੇ ਜਕਾਰੇ ਨੇ, ਫਤਿਹ ਨੇ, ਸੰਗਤ ਡਰਦੀ ਨਹੀਂ ਹੈ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਿਵੇਂ ਦਾ ਮਹਿਸੂਸ ਕਰ ਰਹੇ ਹੋ? ਡਰ ਦੇ ਮਾਹੌਲ ਬਣੇ ਨੇ, ਫਿਰ ਵੀ ਸੰਗਤ ਇੱਥੇ ਆ ਰਹੀ ਹੈ ਬਿਨਾਂ ਕਿਸੇ ਡਰ ਤੋਂ।
ਸੰਗਤ ਭਾਜੀ ਹਰ ਸ਼ਨੀਵਾਰ ਬਹੁਤ ਹੁੰਮ ਹੁਮਾ ਕੇ ਪਹੁੰਚਦੀ ਹੈ, ਪਰ ਅੱਜ ਵੀ ਅੱਗੇ ਨਾਲੋਂ ਬਹੁਤ ਘੱਟ ਨੇ, ਪਰ ਅੱਗੇ ਨਾਲੋਂ ਤਾਂ ਵੀ ਬਾਬਾ ਜੀ ਦੀ ਬਹੁਤ ਜ਼ਿਆਦਾ ਕਿਰਪਾ। ਸੰਗਤ ਅੱਗੇ ਨਾਲੋਂ ਘੱਟ ਹੈ, ਪਰ ਘੱਟ ਤਾਂ ਹੀ ਹੈ ਜੋ ਡਰ ਦਾ ਮਾਹੌਲ ਬਣਿਆ, ਉਸੇ ਕਰਕੇ ਸੰਗਤ ਘੱਟ ਹੈ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਕਿ ਇੱਥੇ ਜਿਉਂ-ਜਿਉਂ ਹਾਜ਼ਰੀਆਂ ਭਰ ਰਹੀਆਂ, ਕੱਲ੍ਹ ਚੁਪਹਿਰਾ ਹੈ, ਐਤਵਾਰ ਦਾ ਮੇਨ ਚੁਪਹਿਰਾ ਹੁੰਦਾ, ਤਾਂ ਸੰਗਤਾਂ ਵੱਧ ਤੋਂ ਵੱਧ ਹਾਜ਼ਰੀਆਂ ਭਰਨ ਜੀ।
ਹਾਂਜੀ ਹਾਂਜੀ ਜੀ, ਸੰਗਤਾਂ ਨੂੰ ਬਾਬਾ ਜੀ ਦੇ ਕਿਰਪਾ ਬਾਬਾ ਜੀ ਦੇ ਕਿਰਪਾ ਨਾਲ ਬਾਬਾ ਜੀ ਨੂੰ ਆਪ ਹੀ ਸੰਗਤਾਂ ਨੂੰ ਲੈ ਕੇ ਆਉਂਦੇ ਨੇ ਤੇ ਅੱਗੇ ਵੀ ਆਪ ਹੀ ਕਿਰਪਾ ਕਰਕੇ ਲੈ ਕੇ ਆਉਣਗੇ ਜੀ।
ਧੰਨਵਾਦ ਜੀ। ਮਾਤਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਰਣਜੀਤ ਕੌਰ।
ਮਾਤਾ ਜੀ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਇੱਥੇ ਪਹੁੰਚ ਕੇ, ਜਿੱਥੇ ਦੁਨੀਆ ਡਰਦੀ ਫਿਰਦੀ ਹੈ ਇੱਥੇ ਅਰਦਾਸਾਂ ਕਰਨ ਆਏ ਆ ਜੀ ਅੱਜ?
ਕੋਈ ਡਰ ਨਹੀਂ ਜੀ, ਘਰ ਵਿੱਚ ਮਰਨਾ, ਇਹ ਗੁਰੂ ਘਰ ਦੇ ਲੱਗੇ ਆਪਾਂ ਵਧੀਆ, ਇੱਥੇ ਮਰ ਜਾਣਾ ਮਨਜ਼ੂਰ ਆ। ਹੋਣਾ ਕੁਛ ਨਹੀਂ ਹੈ ਕਿਸੇ ਨੂੰ ਵੀ, ਇੱਥੇ ਵਧੀਆ ਰਹਿਣਾ ਸਾਰਿਆਂ ਨੇ। ਇਹ ਚੜ੍ਹਦੀ ਕਲਾ ਮਹਾਰਾਜ ਦੀ, baba deep singh ਦੇ ਨਾਲ ਆ। ਘਰ ਵੀ ਰਾਖੀ ਉਹ ਕਰਦਾ, ਇੱਥੇ ਵੀ ਰਾਖੀ ਕਰਦਾ ਵਾ, ਕੋਈ ਗੱਲ ਦੀ ਕਮੀ ਨਹੀਂ ਗੀ। ਇੱਥੇ ਦਰਸ਼ਨ ਮੇਲੇ ਕਰੋ, ਮਨਾਂ ਕਾਮਨਾ ਪੂਰੀਆਂ ਹੋਣ ਡਈਆਂ ਇੱਥੇ।
ਲੱਗਦਾ ਪੰਜਾਬ ਦੀ ਧਰਤੀ ਨੂੰ ਕੁਛ ਨਹੀਂ ਹੋਏਗਾ, ਗੁਰੂ ਪੀਰਾਂ ਦੀ ਧਰਤੀ ਹੈ ਜੀ।
ਕੁਛ ਨਹੀਂ ਹੋਣਾ ਇੱਥੇ, ਕੁਛ ਨਹੀਂ ਹੋਣਾ, ਬੜੀ ਮਹਾਰਾਜ ਦੀ ਕਿਰਪਾ। ਅਸੀਂ ਤਾਂ ਆਉਂਦੇ ਆ ਨਾ, ਜਦੋਂ ਦੇ ਆਏ ਸਾਨੂੰ ਰਾਹ ਮਿਲ ਗਏ ਆ, ਨਹੀਂ ਸਾਨੂੰ ਰਾਹ ਨਹੀਂ ਕੋਈ ਲੱਭਦਾ। ਅਸੀਂ ਧੱਕੇ ਖਾਂਦੇ ਫਿਰਦੇ ਆ ਸਿਆਣਿਆਂ ਦੇ ਇੱਧਰ ਉੱਧਰ। ਹੁਣ ਜਦੋਂ ਦੇ ਇੱਥੇ ਆਏ ਆ, ਉਹਨਾਂ ਦੀ ਕਿਰਪਾ ਹੋ ਗਈ ਆ, ਸਾਰੇ ਪਾਸੇ ਰਾਹ ਮਿਲ ਗਏ ਹੁਣ।
ਸੰਗਤਾਂ ਨੂੰ ਕੀ ਕਹੋਗੇ ਜੋ ਡਰਦੇ ਨੇ ਹਾਲੇ ਵੀ ਬਾਰਡਰ ਏਰੀਆ ਦੇ ਵਿੱਚ?
ਡਰ ਹੈ ਨਹੀਂ ਕੋਈ ਵੀ, ਡਰ ਕੋਈ ਨਹੀਂਗਾ। ਰਾਖਾ ਵਾਹਿਗੁਰੂ ਜੀ ਨਾਲ ਆ ਪਿਆ, ਵਾਹਿਗੁਰੂ ਨਾਲ ਰਾਖਾ, ਕੋਈ ਡਰ ਨਹੀਂ ਆ ਜੀ।
ਹਾਂ ਹਾਂ, ਅਰਦਾਸਾਂ ਕਰਨ ਦਾ ਇੱਥੇ ਆਸਾਂ ਮੁਰਾਦਾਂ ਪੂਰੀਆਂ ਹੋਣ ਡਈਆਂ ਵਾ, ਪਤਾ ਨੀ ਲੱਗਦਾ ਕਿੱਧਰੋਂ ਹੁੰਦੀਆਂ ਜਾਂਦੀਆਂ ਵਾ।
ਧੰਨਵਾਦ ਜੀ, ਧੰਨਵਾਦ ਜੀ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ, ਇੱਥੇ ਆਏ ਹੋ? ਕਿੰਨੀ ਉਮਰ ਹੈ ਜੀ ਤੁਹਾਡੀ?
ਮੇਰੀ ਹੋਣੀ ਆ ਤਰੇਹਠ।
ਤਰੇਹਠ ਸਾਲ। ਮਾਤਾ ਜੀ, ਘਰ ਚੋਂ ਕਿਸੇ ਨੇ ਡੱਕਿਆ ਨਹੀਂ ਆਉਣ ਲੱਗੇ?
ਡੱਕਣ ਜਿਹੜੇ ਮਰਜ਼ੀ ਡੱਕਦੇ ਰਹਿਣਾ, ਅਸੀਂ ਕਿਸੇ ਦੀ ਸੁਣਦੇ ਹੀ ਨਹੀਂਗੇ, ਭਾਵੇਂ ਕੋਈ ਪੁੱਤ ਹੋਵੇ, ਧੀ ਹੋਵੇ, ਨੂੰਹ ਹੋਵੇ, ਅਸੀਂ ਸੁਣਦੇ ਹੀ ਨਹੀਂ ਕਿਸੇ ਦੀ। ਅਸੀਂ ਅੰਮ੍ਰਿਤ ਵੇਲਾ ਸੰਭਾਲਿਆ ਮਹਾਰਾਜ ਦਾ, ਅਰਦਾਸ ਤੋਂ ਪਹਿਲਾਂ ਪਹਿਲਾਂ ਆਉਣਾ ਮਹਾਰਾਜ ਦੇ ਘਰ।
baba deep singh ਜੀ ਦੇ ਦਰ ਤੇ ਆਉਣਾ, ਕੀ ਬਾਤ। ਇਹ ਤੁਸੀਂ ਹੱਥ 'ਚ ਪਰਚੀ ਕਾਹਦੀ ਫੜੀ ਹੈ ਜੀ?
ਪਰਚੀ ਦੀ ਅਰਦਾਸ ਕਰਾਈ ਗੁਰੂ ਰਾਮਦਾਸ ਜੀ ਦੇ, ਜੰਗ ਨੂੰ ਠੱਲ ਪਵੇ।
ਵਾਹਿਗੁਰੂ, ਉਹ ਕੀ ਬਾਤ ਹੈ।
ਆ ਵੇਖ ਲਓ, ਆਹ ਹੁਣ ਆਹ ਹੁਣ ਪਰਚੀ ਲਿਖੀ ਆ, ਤੁਸੀਂ ਪੜ੍ਹ ਲਓ।
ਦੇਖ ਸਕਦੇ ਹੋ, ਮਾਤਾ ਜੀ ਨੇ ਪਰਚੀ ਲੈ ਕੇ ਅਰਦਾਸ ਕਰਾਈ ਹੈ ਕਿ ਜੰਗ ਨੂੰ ਠੱਲ ਪਵੇ।
ਨਹੀਂ, ਇਹ ਵਿਖਾਉਣੀ, ਇਹ ਕਰਾਉਣੀ ਆ ਤੇ ਇਹ ਪੂਰੀ ਕੀਤੀ ਮਹਾਰਾਜ ਨੇ।
ਇਹ ਕਰਾਉਣੀ ਹੈ ਕਿ ਜੰਗ ਨੂੰ ਠੱਲ ਪਵੇ ਜੀ।
ਇਹ ਵੇਖੋ,
ਇੱਕ ਵਾਰ ਕੈਮਰੇ ਦੇ ਵਿੱਚ ਇਹ ਤਸਵੀਰਾਂ
ਸਤਿਗੁਰ ਮੇਰੇ ਸੁਣੀ ਅਰਦਾਸ,
ਜੀ।
ਸਰਬ ਕਲਾ ਬਣਾਈ, ਪ੍ਰਗਟ ਭਈ ਸਗਲੇ ਜਗੰਤਰ, ਗੁਰੂ ਨਾਨਕ ਕੀ ਵਡਿਆਈ।
ਮਾਤਾ ਜੀ, ਕੀ ਲੱਗਦਾ, ਤੁਸੀਂ ਸਮਾਂ ਦੇਖਿਆ ਪਿਛਲੇ ਜੰਗਾਂ ਵਾਲਾ,
ਬਹੁਤ ਵਧੀਆ। ਅਸੀਂ ਅਸੀਂ ਪੈਂਹਠ ਵਾਲੀ ਜੰਗ 'ਚ ਛੋਟੇ ਹਾਂ, ਜਦੋਂ ਇਕਹੱਤਰ ਵਾਲੀ ਹੋਈ ਸੀ ਉਦੋਂ ਦਸ ਦਸ ਕੁ ਸਾਲ ਦੇ ਹਾਂ।
ਕੀ ਲੱਗਦਾ ਜਦ ਜੰਗਾਂ ਹੁੰਦੀਆਂ ਦੇਸ਼ ਦੇ ਦੇਸ਼ ਉੱਜੜ ਜਾਂਦੇ ਨੇ, ਪਰ ਅੱਜ ਕੱਲ ਦੀ ਪੀੜ੍ਹੀ ਬੜਾ
ਹਾਂਜੀ ਹਾਂਜੀ, ਸਾਨੂੰ ਪਿੰਡਾਂ ਤੋਂ ਦੋਵਾਂ ਵਾਰੀ ਉੱਠਣਾ ਪਿਆ ਸੀ, ਪੈਂਹਠ ਵਾਰੀ ਵੀ, ਇਕਹੱਤਰ ਵਾਰੀ ਵੀ।
ਦੋ ਵਾਰੀ ਪਿੰਡਾਂ 'ਚ ਉੱਠ ਗਏ,
ਹਾਂਜੀ, ਤੇ ਆਹ ਜੰਗ ਜਿਹੜੀ ਦਰਬਾਰ ਸਾਹਿਬ ਦੀ ਹੋਈ ਆ, ਇਹ ਤੇ ਸਾਡਾ ਵਿਆਹ ਹੋਇਆ ਸੀ ਇਕਿਆਸੀ ਇਕਿਆਸੀ ਚ ਵਿਆਹ, ਇਕਿਆਸੀ ਚ ਵਿਆਹ ਹੋਇਆ ਸੀ ਤੇ ਚੁਰਾਸੀ ਅਟੈਕ ਹੋਇਆ।
ਤੁਹਾਡੀਆਂ ਅੱਖਾਂ ਭਰ ਆਈਆਂ ਨੇ ਉਹ ਸਮਾਂ ਯਾਦ ਕਰਕੇ। ਵਾਹਿਗੁਰੂ।
ਨਵਾਂ ਮਹੀਨਾ ਦਾ ਸਾਡਾ ਬੇਟਾ ਸੀ ਜਦੋਂ ਵੀ ਅਟੈਕ ਹੋਇਆ। ਤੇ ਉਹ ਬੇਟੇ ਬਾਹਰ ਖਲੋਂਦੇ ਨਾ, ਤੇ ਬੇਟੇ ਨੂੰ ਕਹੀਦਾ ਵੀ ਪੈਂਹਠ ਦੇ ਜੰਗ, ਇਕਹੱਤਰ ਦੇ ਜੰਗ ਚ ਇੰਨੇ ਇੰਨੇ ਨੀਵੇਂ ਹੋ ਕੇ ਜਹਾਜ਼ ਲੰਘਦੇ ਸੀ, ਤੇ ਹੁਣ ਅੰਦਰ ਆ ਜਾਓ, ਅੰਦਰ ਤੁਸੀਂ ਅੰਦਰ, ਬਾਹਰ ਨਹੀਂ ਖਲੋਣਾ।
ਹਾਂ ਮਾਤਾ ਜੀ, ਅੱਜ ਦੇ ਨੌਜਵਾਨ ਜੰਗ ਨੂੰ ਬੜਾ ਮਖੌਲ ਚ ਲੈਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਜੰਗ ਨੂੰ ਮਖੌਲ ਚ ਨਾ ਲਓ, ਅਰਦਾਸ ਕਰੋ। ਤੇ ਇਹ ਵੀ ਅਰਦਾਸ ਕਰਵਾਈ ਗੁਰੂ ਰਾਮਦਾਸ ਦੇ ਘਰ, ਆਉਣ ਵਾਲੀ ਪੀੜ੍ਹੀ ਆ ਮਹਾਰਾਜ ਜੀ ਕੁਛ ਵੇਖੇ, ਜੰਗ ਨਾ ਲੱਗੇ।
ਮੰਦਰ ਗੁਰਦੁਆਰੇ 'ਚ ਜਾਵੇ, ਦਰਸ਼ਨ ਕਰੇ।
ਹਾਂਜੀ ਹਾਂਜੀ, ਦਰਸ਼ਨ ਕਰੇ ਗੁਰੂ ਰਾਮਦਾਸ ਦੇ ਘਰ, ਅਕਾਲ ਤਖਤ ਸਾਹਿਬ ਅਰਦਾਸ ਕਰਵਾਈ ਆ ਵੀ ਜੰਗ ਨੂੰ ਠੱਲ ਪਵੇ।
ਧੰਨਵਾਦ ਜੀ,
ਬੱਚੇ ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਹੈ ਸਭ, ਜੇ ਅਸੀਂ ਕੁਛ ਵੇਖਿਆ ਤੇ ਇਹ ਵੀ ਕੁਛ ਵੇਖਣ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ।
ਬਜ਼ੁਰਗਾਂ ਦੇ ਸਮੇਤ ਛੋਟੇ ਛੋਟੇ ਬੱਚੇ ਭੁਝੰਗੀ ਸਿੰਘ ਵੀ ਇੱਥੇ ਆਏ ਹੋਏ ਨੇ। ਇਸ ਤੋਂ ਇਲਾਵਾ ਗੱਲ ਕਰੀਏ, ਚੁਪਹਿਰਾ ਸੰਗਤਾਂ ਰਾਤ ਵੇਲੇ ਕੱਟ ਚੁੱਕੀਆਂ। ਕੱਲ ਐਤਵਾਰ ਦਾ ਜੋ ਮੇਨ ਚੁਪਹਿਰਾ ਹੁੰਦਾ, ਉੱਥੇ ਵੀ ਸੰਗਤਾਂ ਹਾਜ਼ਰੀਆਂ ਭਰਨਗੀਆਂ, ਕਿਉਂਕਿ ਕੱਲ ਦਾ ਜਿਹੜਾ ਚੁਪਹਿਰਾ ਉਹ ਦਿਨ ਵੇਲੇ ਹੋਏਗਾ ਤਾਂ ਸੰਗਤਾਂ ਜਿਹੜੀਆਂ ਹੁਮ ਹਮਾ ਕੇ ਇੱਥੇ ਪਹੁੰਚਣਗੀਆਂ। ਰਾਤ ਸਮੇਂ ਜ਼ਰੂਰ ਸੰਗਤਾਂ ਥੋੜ੍ਹੀਆਂ ਡਰੀਆਂ, ਕਿਉਂਕਿ ਬਾਰਡਰ ਏਰੀਏ ਦੀ ਗੱਲ ਕਰਦੇ ਆ, ਬਲੈਕ ਆਊਟ ਹੋਇਆ ਆ, ਉੱਥੋਂ ਨਾ ਤਾਂ ਕਿਸੇ ਨੂੰ ਨਿਕਲਣ ਦਿੱਤਾ ਜਾ ਰਿਹਾ, ਕਿਉਂਕਿ ਘਰ ਜਿਹੜੇ ਆ ਬੰਦ ਹੋ ਜਾਂਦੇ ਆ ਛੇ ਸੱਤ ਵਜੇ। ਤਾਂ ਜ਼ਰੂਰ ਸੰਗਤ ਦਾ ਜਿਹੜਾ ਇੱਥੇ ਆਉਣਾ ਘਟਿਆ ਜ਼ਰੂਰ ਹੈ, ਪਰ baba deep singh ਜੀ ਦੀ ਕਿਰਪਾ ਹੋਏਗੀ, ਗੁਰੂ ਰਾਮਦਾਸ ਜੀ ਦੀ ਕਿਰਪਾ ਹੋਏਗੀ, ਸੰਗਤਾਂ ਦੇ ਹੜ੍ਹ ਜਿਹੜੇ ਇੱਥੇ ਦੇਖਣ ਨੂੰ ਮਿਲਣਗੇ, ਕਿਉਂਕਿ ਜਿਸ ਘਰ ਚੋਂ ਅਸੀਂ ਰੋਸ਼ਨੀ ਲੈਣ ਆਉਂਦੇ ਆ ਉੱਥੋਂ ਰੋਸ਼ਨੀ ਮਿਲੇਗੀ ਜ਼ਰੂਰ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, amritsar.